ਇਹ ਹੈ ਕਿ ਪਿਛਲੇ ਦਿਨੀ ਅ, ਜੋ ਅ, ਪੱਤਰਕਾਰ ਮਨਿੰਦਰ ਜੀ ਤੇ ਕਾਰਵਾਈ ਹੋਈ ਹੈ, ਤਾਂ ਉਸ ਨੂੰ ਲੈ ਕੇ ਆਪਾਂ ਸਾਰਿਆਂ ਨੂੰ ਚਾਹੀਦਾ ਹੈ ਵੀ ਆਪਾਂ ਵੀ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਚੱਲੀਏ। ਜੇ ਆਪਾਂ ਉਹ ਆਪਣੇ ਤੇ ਵੀ ਸਾ- ਹੋ ਸਕਦੀ ਹੈ, ਕਿਉਂਕਿ ਜੋ ਪਿਛਲੇ ਦਿਨੀ ਸਰਕਾਰ ਵੱਲੋਂ ਅ, ਆਪਾਂ ਵੀ ਇਸ ਚੀਜ਼ 'ਚ ਸੇਫ ਹੈਗੇ ਹਾਂ। ਜੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਤਾਂ ਹੀ ਇਕਜੁੱਟਤਾ ਬਣਾਉਣੀ ਪੈਣੀ ਆਪਾਂ ਨੂੰ ਸਾਰੇ। ਇਸ ਕਰਕੇ ਇਕਜੁੱਟ ਹੋ ਕੇ ਚੱਲੀਏ ਤੇ ਆਪਾਂ ਉਹਨੂੰ ਅ, ਉਹਦੇ ਅ, ਉਹਦੇ ਤੇ ਕਾਰਵਾਈ ਹੁੰਦੀ ਹੈ ਤਾਂ ਕੱਲ ਨੂੰ ਉਹ
ਅਸੀਂ ਬੇਨਤੀ ਕਰਦੇ ਹਾਂ ਕਿ ਤਰਸੇਮ ਚਾਨਣਾ ਜੀ ਸਾਡੇ ਸੀਨੀਅਰ ਪੱਤਰਕਾਰ ਨੇ, ਕੁਝ ਉਹ ਵਿਚਾਰ ਦੇਣ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪੱਤਰਕਾਰੀ ਕਰਦੇ ਨੇ, ਮੁਸ਼ਕਲਾਂ ਕਾਫੀ ਆ ਜਾਂਦੀਆਂ, ਤੇ ਉਹਦੇ ਤਹਿਤ ਜਿਹੜੀ ਅੱਜ ਇਹਦੇ ਉੱਪਰ ਗੱਲਬਾਤ ਕਰਦੇ ਹਾਂ। ਸਾਡੇ ਤ- ਤ- ਤਰਸੇਮ ਚਾਨਣਾ ਜੀ ਆ ਗਏ ਨੇ।
ਜਿਹੜਾ ਪਰਚਾ ਮਨਿੰਦਰ ਤੇ ਹੋਇਆ, ਆਪਾਂ ਇਸ ਲਈ ਇਕੱਠੇ ਹੋਏ ਹਾਂ, ਠੀਕ ਹੈ। ਇਹ ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਨੇ। ਅਸੀਂ ਤਾਂ ਯੁੱਧ ਲੜਾਂਗੇ ਇਕੱਠੇ। ਆਪਸ ਆਪਣੀ ਕਿਸੇ ਨਾਲ ਬਣਦੀ ਹੈ, ਨਹੀਂ ਬਣਦੀ, ਕੋਈ ਜੇ ਅਸੀਂ ਕਿੰਤੂ ਪਰੰਤੂ ਕਰਾਂਗੇ ਤੇ ਫਿਰ ਆਉਣ ਵਾਲੇ ਦਿਨਾਂ 'ਚ ਵਾਰੀ ਫਿਰ ਸਾਰਿਆਂ ਦੀ ਹੀ ਆਉਂਦੀ ਨਹੀਂ ਆ, ਬਣਾ ਲਈ ਸਭ ਹੱਲ ਹੋ ਜਾਂਦੇ ਆ, ਯੁੱਧ ਲੜਾਂਗੇ, ਠੀਕ ਹੈ। ਡੀ ਸਾਹਿਬ ਨੂੰ ਦਿੰਦੇ ਹਾਂ ਮੰਗ ਪੱਤਰ, ਇਸ ਤੋਂ ਬਾਅਦ ਜੋ ਅਗਲੀ ਕਾਰਵਾਈ ਹੈ, ਜੋ ਸਾਰੇ ਇਕੱਠੇ ਬਹਿ ਕੇ
ਪੱਤਰਕਾਰ ਕਰਦੇ ਰਹਿਣਗੇ। ਤੇ ਸਾਡੇ ਨਾਲ ਗਰਗ ਜੀ ਮੌਜੂਦ ਨੇ। ਆਓ ਗਰਗ ਜੀ, ਤੁਸੀਂ ਵੀ ਦੋ ਮਿੰਟ ਆਪਣਾ ਵਿਚਾਰ ਜ਼ਰੂਰ ਪੇਸ਼ ਕਰੋ। ਸਾਡੇ ਨਾਲ ਭੁਪਿੰਦਰ ਸਿੰਘ ਜੀ ਕਿਸਾਨ
ਇਕੱਠੇ ਹੋਏ ਆ, ਸਾਰਿਆਂ ਦਾ ਧੰਨਵਾਦ ਕਿੰਨਾਂ ਨੇ ਆਪਦਾ ਕੀਮਤੀ ਟਾਈਮ ਕੱਢਿਆ ਆਪਣੇ ਭਰਾ ਮਨਿੰਦਰ ਵਾਸਤੇ। ਤੇ ਅਗਲਾ ਦੂਸਰਾ ਪੱਤਰਕਾਰ ਵੀ ਸੋਚਦਾ ਕਿ ਉਹਨੇ ਟਾਈਮ ਕੱਢਿਆ ਆਪਦਾ ਕੀਮਤੀ ਤੇ ਆਪਾਂ ਨੂੰ ਵੀ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਆਪਣੀ ਇੱਕ ਫੈਮਿਲੀ ਹੈ, ਪੱਤਰਕਾਰ ਭਰਾਵਾਂ ਦੀ ਪਰਿਵਾਰ ਹੈ। ਪਰਿਵਾਰ ਵਿੱਚ ਆਪਾਂ ਨੂੰ ਇਕੱਠੇ ਚੱਲਣਾ ਚਾਹੀਦਾ, ਜੋ ਕਿ ਹੁੰਦਾ ਹੁੰਦਾ ਤਾਂ ਪੱਤਰਕਾਰ ਹੀ ਹੈ। ਸਾਰੇ ਇਸ ਲਾਈਨ 'ਚ ਨਿਕਲੇ ਆ, ਛੋਟੇ ਤੋਂ ਹੀ ਵੱਡਾ ਪੱਤਰਕਾਰ ਬਣਦਾ ਹੈ, ਜੋ ਕਿ ਈਗੋ ਪਾਸੇ ਰੱਖ ਕੇ ਆਪਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ, ਉਹਦਾ ਸਮਰਥਨ ਦੇਣਾ ਚਾਹੀਦਾ।
ਅਣਗੌਲਿਆ ਰੱਖਦੇ ਆ, ਕਿਉਂਕਿ ਜਿਨ੍ਹਾਂ ਨੇ ਬੋਲਣਾ ਹੈ, ਮਸਲਿਆਂ ਤੇ ਆਵਾਜ਼ ਬੁਲੰਦ ਕਰਨੀ, ਉਹ ਇਹਨਾਂ ਪਰਚਿਆਂ ਤੋਂ ਨਹੀਂ ਡਰਦੇ, ਹਮੇਸ਼ਾ ਇਸ ਗੱਲ ਤੋਂ ਰਹਿੰਦੇ ਆ। ਤੇ ਉਸ ਚੀਜ਼ ਨਾਲ ਜੇ ਮਨਿੰਦਰ ਜੀ ਤੇ ਉਹਨਾਂ ਨੇ ਪਰਚਾ ਦੇ ਕੇ ਇੱਕ ਦਬਾਉਣ ਦੀ ਕੋਸ਼ਿਸ਼ ਕੀਤੀ ਹੈ।
ਜੈਤੋ ਦੇ ਆਪਣੇ ਪੱਤਰਕਾਰ ਵੀਰ ਦੇ ਉੱਤੇ ਜੋ ਪਰਚਾ ਕੀਤਾ ਗਿਆ, ਜੋ ਮੰਦਭਾਗੀ ਘਟਨਾ ਕੀਤੀ ਗਈ ਹੈ, ਉਹਦੀ ਅਸੀਂ ਸਖਤ ਸ਼ਬਦਾਂ ਦੇ ਨਾਲ ਨਿਖੇਧੀ ਕਰਦੇ ਹਾਂ। ਸਰਕਾਰ ਨੂੰ
ਅ, ਪੁਰਾਣੇ ਕਾਫੀ ਮਾਮਲੇ ਵੇਖੀਏ, ਗੁਰਸ਼ੇਰ ਐਸਐਚਓ ਦਾ ਮਾਮਲਾ ਹੋਵੇ, ਅ, ਇੱਥੋਂ ਦਾ ਜੇ ਸਿਟੀ ਦੇ ਥਾਣੇ ਦੇ ਐਸਐਚਓ ਦੇ ਉੱਪਰ ਵੀ ਪਰਚਾ ਦਰਜ ਕਰਾਇਆ, ਇੱਥੋਂ ਤੱਕ ਜਿਹੜੀ ਫਰੀਦਕੋਟ।
ਜਿੰਦਾਬਾਦ, ਜਿੰਦਾਬਾਦ।
ਸਾਡਾ ਹਲਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਨਿੰਦਰ ਤੇ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੱਤਰਕਾਰਾਂ ਦੀ ਆਵਾਜ਼ ਦਬਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਪੱਤਰਕਾਰ ਏਕਤਾ ਜਿੰਦਾਬਾਦ, ਪੱਤਰਕਾਰ ਏਕਤਾ ਜਿੰਦਾਬਾਦ। ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕਾ ਚੱਲਣ ਨਹੀਂ ਦੇਣਾ,
ਨਹੀਂ ਚੱਲਣ ਨਹੀਂ ਦੇਣਾ, ਚੱਲਣ ਨਹੀਂ ਦੇਣਾ।
ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੋਈ ਨਾ ਫੜਾ ਦੋ ਤੇਰੇ
ਸ਼ਰਨਜੀਤ ਅੱਗੇ ਆ ਜਾਓ।
ਹੱਥ ਸਾਰੇ ਨਾਲ ਖੜੀ, ਸਾਰੇ ਹੱਥ ਨਾਲ ਪਾਓ।
ਉਹਦਾ ਮੋਢਾ ਹੋਰ ਵੀ ਹੋਣਾ ਤਾਂ।
ਜਿਹੜਾ ਇਹ ਬੜੀ ਦੁਖਦਾਈ ਘਟਨਾ ਹੈ, ਮਨਿੰਦਰਜੀਤ ਤੇ ਜਿਹੜਾ ਪਰਚਾ ਕੀਤਾ ਗਿਆ, ਤੇ ਇਹ ਸਿਆਸੀ ਦਬਾਅ ਨਾਲ ਹੀ ਪਰਚਾ ਹੋਇਆ, ਠੀਕ ਹੈ। ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੱਤਰਕਾਰ ਪੱਤਰਕਾਰ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ। ਅਸੀਂ ਇੱਥੇ ਡੀ ਸਾਹਿਬ ਨੂੰ ਦੇ ਰਹੇ ਹਾਂ, ਮੰਗ ਪੱਤਰ ਦੇ ਰਹੇ ਹਾਂ, ਸਪੀਕਰ ਸਾਹਿਬ ਨੂੰ ਵੀ ਦੇਵਾਂਗੇ ਤੇ ਆਪਦੀ ਇੱਕ ਪੂਰੀ ਰਣਨੀਤੀ ਤਿਆਰ ਕਰਕੇ ਯੁੱਧ ਲੜਾਂਗੇ। ਅਸੀਂ ਕਿਸੇ ਤੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਣਾ ਹੈ, ਠੀਕ ਹੈ। ਲੇਕਿਨ ਪੱਤਰਕਾਰੀ ਜਿਹੜੀ ਕਰਨੀ ਹੈ, ਜੇ ਕੋਈ ਦਬਾਉਂਦਾ ਬੰਦਾ ਤੇ ਕਿਸੇ ਤੋਂ ਨਹੀਂ ਦਬਾਉਂਦਾ।
ਚਰਨ, ਕੀ ਕਾਰਨ ਮਾਲ ਕਾਰਨ ਕਾਰਨ ਕੀ ਮੰਨਦੇ ਹੋ ਕਿ ਸਰਕਾਰਾਂ ਦੇ ਵਿੱਚ, ਇਸ ਸਰਕਾਰ ਦੇ ਵਿੱਚ ਜ਼ਿਆਦਾਤਰ ਵੇਖਿਆ ਗਿਆ ਕਿ ਇਦਾਂ ਦੀ ਕਾਰਵਾਈ ਕੀਤੀ?
ਅਸੀਂ ਫਰੀਦ ਫਰੀਦਕੋਟ ਚ ਦੇਖੋ, ਇਸ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਠੀਕ ਹੈ। ਉਹ ਉਮੀਦਾਂ ਜਿਹੜੀਆਂ ਦਿੱਲੀ ਵਾਲਿਆਂ ਨੇ ਵੀ ਕੀਤੀਆਂ ਸੀ, ਦਿੱਲੀ ਵਾਲਿਆਂ ਨੇ ਤਾਂ ਦੱਸਤਾ, ਤੇ ਅਗਾਂਹ ਪੰਜਾਬ ਦੀ ਜਿਹੜੀ ਜਨਤਾ ਉਹ ਵੀ ਦੱਸ ਦੂਗੀ ਵੀ ਕਿੰਨੇ ਕੁ ਤੁਸੀਂ ਚੰਗੇ ਹੋ, ਠੀਕ ਹੈ ਨਾ। ਜਿਹੜੇ ਕਿ ਕਹਿੰਦੇ ਕੁਛ ਸੀ, ਕਰਦੇ ਕੁਛ ਹੈ, ਇਹਨਾਂ ਦੇ ਕਹਿਣ ਤੇ ਕਰਨ 'ਚ ਫਰਕ ਹੈ। ਚਲੋ ਉਹ ਹੁੰਦਾ ਹੀ ਆ, ਥੋੜ੍ਹਾ ਬਹੁਤਾ ਚੱਲ ਜਾਂਦਾ, ਲੇਕਿਨ ਜੇ ਇਹ ਪ੍ਰੈਸ ਨੂੰ ਦਬਾਉਂਦੇ ਆ, ਇਹ ਨਹੀਂ ਚੱਲਣਾ ਹੈ, ਇਹ ਨਹੀਂ ਚੱਲਣ ਦੇਵਾਂਗੇ। ਪੱਤਰਕਾਰ ਭਾਈਚਾਰਾ ਸਾਰਾ ਇਕੱਠਾ ਹੁੰਦਾ, ਯੁੱਧ ਲਾਵਾਂਗੇ ਅਸੀਂ।
ਅੱਛਾ, ਨਹੀਂ, ਜੇ ਗੱਲ ਕਰੀਏ ਤਾਂ ਤੁਸੀਂ ਸੀਨੀਅਰ ਪੱਤਰਕਾਰ ਹੈਗੇ ਆ, ਪਹਿਲਾਂ ਨਾਲੋਂ ਤਾਂ ਹੁਣ ਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਜੀ?
ਨਹੀਂ ਨਹੀਂ, ਜਿਹੜਾ ਇੱਦਾਂ ਦੀਆਂ ਗੱਲਾਂ ਤਾਂ ਹਮੇਸ਼ਾ ਹੀ ਹੁੰਦੀਆਂ ਆਈਆਂ। ਫਰੀਦਕੋਟ 'ਚ ਯੁੱਧ ਲੱਗਦੇ ਰਹੇ ਆ, ਫਰੀਦਕੋਟ ਪ੍ਰੈਸ ਕਲੱਬ ਨੇ ਯੁੱਧ ਜਿੱਤੇ ਵੀ ਹੈ। ਇਹ ਯੁੱਧ ਤਾਂ ਹੀ ਜਿੱਤਿਆ ਜਾਂਦਾ ਜੇ ਸਾਡੀ ਏਕਤਾ ਹੋਵੇ, ਠੀਕ ਹੈ। ਆਪਸੀ ਮਤਭੇਦ ਜੇ ਅਸੀਂ ਰੱਖਾਂਗੇ ਫੇਰ ਨਹੀਂ ਕੋਈ ਗੱਲ। ਤੇ ਅਸੀਂ ਜਿਹੜੇ ਪਹਿਲਾਂ ਵੀ ਯੁੱਧ ਲੜੇ ਆ, ਉਹ ਆਪਸੀ ਮਤਭੇਦ ਦੂਰ ਕਰਕੇ ਲੜੇ ਆ, ਹੁਣ ਵੀ ਦੂਰ ਕਰਾਂਗੇ, ਯੁੱਧ ਲੜਾਂਗੇ।
ਅੱਜ ਸਮੁੱਚੇ ਭਾਈਚਾਰੇ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ। ਕਾਰਨ ਇਹ ਹੈ ਕਿ ਪਿਛਲੇ ਦਿਨੀ ਜੋ ਜੈਤੋ ਦੇ ਪੱਤਰਕਾਰ ਮਨਿੰਦਰਜੀਤ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਮੰਗ ਪੱਤਰ ਦੇਣ ਦਾ ਸੋਚਿਆ ਗਿਆ ਸੀਗਾ। ਤਾਂ ਉਸ ਪ੍ਰੋਗਰਾਮ ਦੇ ਤਹਿਤ ਅੱਜ ਫਰੀਦਕੋਟ ਵਿੱਚ ਅਸੀਂ ਇਕੱਠੇ ਹੋਏ ਹਾਂ, ਸਮੁੱਚੇ ਪੱਤਰਕਾਰ ਭਾਈਚਾਰਾ, ਜਿਸ ਦੇ ਸੰਬੰਧ 'ਚ ਅੱਜ ਡੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਜਾਊਗਾ ਤੇ ਅਗਾਂਹ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ ਉਹ ਆਪਾਂ ਦੇਖਾਂਗੇ। ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਲਿਖਿਆ ਜਾਊਗਾ ਉਸੇ ਮੁਤਾਬਕ ਅੱਗੇ ਇੱਥੇ ਫਰੀਦਕੋਟ ਦੇ ਵਿੱਚ ਵੀ ਉਹਦੀ ਕਾਰਵਾਈ ਕੀਤੀ ਜਾਊਗੀ।
ਥੋੜ੍ਹੇ ਜੇ ਗੱਲ ਕਰੀਏ ਕਿ ਮਾਮਲਾ ਹੋਇਆ ਕੀ ਸੀਗਾ, ਕੀ ਘਟਨਾ ਕੀ ਵਾਪਰੀ ਹੈ?
ਇਹ ਕੋਈ ਸੋਸ਼ਲ ਮੀਡੀਆ ਤੇ ਇੱਕ ਆਡੀਓ ਚੱਲੀ ਸੀਗੀ ਜਿਹੜੀ ਐਮ ਐਲ ਏ ਔਰ ਉਹਨਾਂ ਦੇ ਕੋਈ ਵਰਕਰ ਦੇ ਵਿਚਾਲੇ ਸੀਗੀ। ਉਸ ਨੂੰ ਲੈ ਕੇ ਜੋ ਲੋਕ ਆਵਾਜ਼ ਟੀ ਵੀ ਦੇ ਪੱਤਰਕਾਰ ਨੇ ਮਨਿੰਦਰਜੀਤ, ਉਹਨਾਂ ਵੱਲੋਂ ਆਪਣੇ ਚੈਨਲ ਤੇ ਇਹ ਆਡੀਓ ਜੋ ਹੈ ਚਲਾਈ ਗਈ ਸੀ। ਪਰ ਉਸ ਤੋਂ ਬਾਅਦ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਨੇ ਉਹਨਾਂ ਵੱਲੋਂ ਉਸ 'ਤੇ ਕਾਰਵਾਈ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ ਕਿ ਇਹ ਆਡੀਓ ਜੋ ਹੈ ਇਹ ਐਡਿਟ ਕੀਤੀ ਹੋਈ ਹੈ ਜਾਂ ਇਹ ਝੂਠੀ ਹੈ ਕਾਰਵਾਈ। ਤਾਂ ਉਸ ਨੂੰ ਲੈ ਕੇ ਉਹ ਵਿਦਆਊਟ ਕਲੈਰੀਫਾਈ ਕੀਤੇ ਉਸ 'ਤੇ ਜੋ ਕਾਰਵਾਈ ਕੀਤੀ ਗਈ ਹੈ ਤੇ ਜਿਸ ਦਾ ਸਮੁੱਚਾ ਪੱਤਰਕਾਰ ਭਾਈਚਾਰਾ ਇਹਦੀ ਨਿਖੇਧੀ ਕਰਦਾ ਔਰ ਇਹਦੇ ਨਾਲ ਨਾਲ ਹੋਰ ਵੀ ਕਿਸਾਨ ਜਥੇਬੰਦੀਆਂ ਲਾ ਲਈਏ ਜਾਂ ਕੋਈ ਐਡਵੋਕੇਟ ਲਾ ਲਈਏ ਜਾਂ ਕੋਈ ਹੋਰ ਸਮੁੱਚੀਆਂ ਜਨਤਕ ਜਥੇਬੰਦੀਆਂ ਜੋ ਨੇ ਉਹ ਵੀ ਸਮਰਥਨ ਦੇ ਵਿੱਚ ਉਤਰੀਆਂ ਨੇ। ਇੱਕ ਪੋਲੀਟੀਕਲ ਲੀਡਰਾਂ ਦੀ ਆਪਾਂ ਗੱਲ ਕਰ ਲਈਏ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਉਤਰੇ ਨੇ। ਤਾਂ ਪੱਤਰਕਾਰ ਭਾਈਚਾਰੇ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖਾਸ ਨਿਰਾਸ਼ਾ ਜਤਾਈ ਜਾ ਰਹੀ ਹੈ, ਕਿਉਂਕਿ ਅ, ਇੱਕ ਪਾਸ ਇੱਕ ਤਰਫਾ ਆਪਾਂ ਕਾਰਵਾਈ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰਫਾ ਕਾਰਵਾਈ ਜੋ ਹੈ ਕੀਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਜਿਸ ਤਰ੍ਹਾਂ ਦੀ ਵੀ ਅਗਲੀ ਰਣਨੀਤੀ ਉਲੀਕੀ ਗਈ ਤਾਂ ਉਸੇ ਤਰ੍ਹਾਂ ਅ, ਇੱਥੇ ਵੀ ਕਾਰਵਾਈ ਜੋ ਹੈ ਅ, ਅਮਲ ਦੇ ਵਿੱਚ ਲਿਆਂਦੀ ਜਾਊਗੀ।
ਅੱਜ ਫਰੀਦਕੋਟ ਦੇ ਵਿੱਚ ਸਾਡੇ ਸਮੂਹ ਸੀਨੀਅਰ ਸਾਰੇ ਪੱਤਰਕਾਰ ਅੱਜ ਇਕੱਠੇ ਹੋਏ ਆ, ਕਿਉਂਕਿ ਸਾਡੇ ਸਾਥੀ ਇੱਕ ਡਿਜੀਟਲ ਮੀਡੀਆ ਦੇ ਪੱਤਰਕਾਰ ਮਨਿੰਦਰਜੀਤ ਜੋ ਜੈਤੋ ਦੇ ਰਹਿਣ ਵਾਲੇ, ਉਹਨਾਂ ਤੇ ਜੋ ਇੱਕ ਐਫ ਆਰ ਆਈ ਦਰਜ ਕੀਤੀ ਗਈ ਹੈ, ਕਿਉਂਕਿ ਇੱਕ ਆਡੀਓ ਵਾਇਰਲ ਹੋਈ ਸੀਗੀ ਜੋ ਕਿ ਰਾਮਪੁਰਾ ਫੂਲ ਦੇ ਵਿਧਾਇਕ ਜਿਹੜੇ ਹੈਗੇ ਨੇ ਬਲਕਾਰ ਸਿੰਘ ਸਿੱਧੂ, ਉਹਨਾਂ ਦੀ ਇੱਕ ਆਡੀਓ ਸੀਗੀ ਤੇ ਉਹ ਚੈਨਲ ਵੱਲੋਂ, ਲੋਕ ਆਵਾਜ਼ ਚੈਨਲ ਵੱਲੋਂ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀਗੀ, ਤੇ ਜਿਸ ਤੋਂ ਬਾਅਦ ਹੁਣ ਮਨਿੰਦਰਜੀਤ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਇੱਕ ਜਿਨ੍ਹਾਂ ਦੀ ਆਡੀਓ ਜਿਨ੍ਹਾਂ ਵੱਲੋਂ ਨਾਲ ਉਹਨਾਂ ਗੱਲਬਾਤ ਕੀਤੀ ਗਈ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ। ਸੋ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਚੀਜ਼ ਦਾ ਵਿਰੋਧ ਹੋ ਰਿਹਾ ਪੱਤਰਕਾਰ ਭਾਈਚਾਰੇ ਵੱਲੋਂ। ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਜਾਂ ਜਾਂ ਜੈਤੋ ਦੇ ਵਿੱਚ ਵੱਡਾ ਇਕੱਠ ਰੱਖਿਆ ਸੀਗਾ, ਉੱਥੇ ਪਹੁੰਚ ਕੇ ਇਹ ਚੀਜ਼ ਦਾ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ ਕਿ ਸਰਕਾਰ ਵੱਲੋਂ ਗਲਤ ਕਮੈਂਟ ਕੀਤੇ ਗਏ। ਹਾਲਾਂਕਿ ਸਾਰੇ ਹੀ ਪਾਰਟੀਆਂ ਵੱਲੋਂ, ਚਾਹੇ ਉਹ ਕਾਂਗਰਸ ਹੋਵੇ, ਆਮ ਆਦਮੀ ਪਾਰਟੀ, ਆਮ ਆਦਮੀ ਦੇ ਖਿਲਾਫ ਸਾਰਿਆਂ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਨੇ ਕਿ ਇਹ ਜਿਹੜੀ ਪੱਤਰਕਾਰੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹ ਆਵਾਜ਼ ਨੂੰ ਦੱਬਣ ਨਹੀਂ ਦੇਵਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਤੋਂ, ਕਿਉਂਕਿ ਇਹ ਸਰਕਾਰ ਵੱਲੋਂ ਜਿਹੜੀ ਗਲਤ ਕਾਰਵਾਈ ਕੀਤੀ ਗਈ ਹੈ, ਕਿ ਇਹ ਪਰਚੇ ਨੂੰ ਜਿਹੜਾ ਰੱਦ ਕੀਤਾ ਜਾਵੇ ਅਤੇ ਜੇਕਰ ਇਹਦੇ ਵਿੱਚ ਕਾਰਵਾਈ ਕੀਤੀ ਜਾਵੇ ਤਾਂ ਜੋ ਇਹਦੇ ਵਿੱਚ ਜੋ ਉੱਥੋਂ ਦੇ ਵਿਧਾਇਕ ਸਾਹਿਬ ਨੇ ਉਹਨਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਆ ਜਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਬਾਰੇ ਜੋ ਟਿੱਪਣੀ ਕੀਤੀ ਗਈ ਹੈ, ਭਾਈਚਾਰੇ ਬਾਰੇ ਜਿਹੜੀ ਟਿੱਪਣੀ ਕੀਤੀ ਗਈ ਹੈ, ਇਹਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ। ਹਾਲਾਂਕਿ ਇਹਦੇ ਵੱਲ ਜਿਹੜੀ ਇਸ ਮੌਜੂਦਾ ਸਰਕਾਰ ਹੈ ਉਹ ਜਮਾਂ ਨਹੀਂ ਧਿਆਨ ਦੇ ਰਹੀ। ਜਿਹੜੇ ਹੈਗੇ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ, ਜੋ ਲੋਕਾਂ ਦੇ ਮਸਲੇ ਚੁੱਕਦੇ ਨੇ, ਜੋ ਲੋਕਾਂ ਦੇ ਮੁੱਦੇ ਚੁੱਕਦੇ ਨੇ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਅੱਜ ਦਾ ਇਹ ਪਲਾਂ ਸਾਰਾ ਇਕੱਠ ਥੋੜ੍ਹਾ ਹੈ, ਪਰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਮੀਡੀਆ ਨਹੀਂ ਦੱਬੇਗਾ, ਲੋਕਾਂ ਦੀ ਆਵਾਜ਼ ਚੁੱਕਦੇ ਰਹਿਣਗੇ ਅਤੇ ਜਦੋਂ ਤੱਕ ਇਹ ਪਰਚਾ ਦਰਜ ਨਹੀਂ ਕੀਤਾ ਜਾਂਦਾ, ਅੱਜ ਜੋ ਬਠਿੰਡੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਉਸ ਦੇ ਵਿੱਚ ਜਿਹੜਾ ਫੈਸਲਾ ਹੋਵੇਗਾ ਉਹ ਵੀ ਅਸੀਂ ਸਾਰੇ ਪੱਤਰਕਾਰ ਉਹਦਾ ਸਾਥ ਦੇਵਾਂਗੇ ਤੇ ਕੋਈ ਵੀ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਅਸੀਂ ਫਰੀਦਕੋਟ ਦੇ ਸਭ ਪੱਤਰਕਾਰ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਜਗਤਾਰ ਜੀ, ਜਿਸ ਤਰ੍ਹਾਂ ਕਵਰਿੰਗ ਕੀਤੀ ਜਾਂਦੀ ਹੈ, ਕਵਰਿੰਗ ਦੇ ਵਿੱਚ ਦੋਨਾਂ ਦੇ ਪੱਖ ਵਿਖਾਏ ਜਾਂਦੇ ਆ ਕਿ ਇੱਕ ਦਾ ਪੱਖ ਵਿਖਾਇਆ ਜਾਂਦਾ? ਕਿਸ ਤਰ੍ਹਾਂ ਕਵਰਿੰਗ ਕਰਦੇ ਆ ਫਿਰ ਤੁਸੀਂ?
ਦੇਖੋ, ਇਹ ਜਿਹੜੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਸੀਗੀ, ਇਹਦੇ ਬਾਰੇ ਕੱਲ੍ਹ ਮਨਿੰਦਰਜੀਤ ਨੇ ਅਸੀਂ ਇੱਕ ਇੰਟਰਵਿਊ ਵੀ ਕੀਤੀ, ਉਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਕਿ ਮੈਂ ਫੋਨ ਲਾਇਆ ਸੀ, WhatsApp ਤੇ ਵੀ ਕੀਤੀ ਹੈ, ਉਦੋਂ ਉਹਨਾਂ ਵੱਲੋਂ ਕੋਈ ਵੀ ਰਿਪਲਾਈ ਨਹੀਂ ਕੀਤਾ ਜਾਂਦਾ, ਕਿਉਂਕਿ ਇਹ ਖਾਸ ਤੌਰ ਤੇ ਵੇਖਿਆ ਜਾਂਦਾ ਇਸ ਸਰਕਾਰ ਦੇ ਵਿੱਚ ਖਾਸ ਕਰਕੇ ਆ ਵੀ ਜਦੋਂ ਇਹਨਾਂ ਦੇ ਖਿਲਾਫ ਕੋਈ ਖਬਰ ਹੁੰਦੀ ਆ ਤਾਂ ਇਹਨਾਂ ਵੱਲੋਂ ਉਸ ਦੇ ਉੱਪਰ ਕੋਈ ਸਪਸ਼ਟੀਕਰਨ ਦਿੱਤਾ ਨਹੀਂ ਜਾਂਦਾਗਾ, ਪਰ ਜਦੋਂ ਖਬਰ ਪ੍ਰਕਾਸ਼ਿਤ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਨੂੰ ਭੱਜਣਾ ਪੈ ਜਾਂਦੀਆਂ ਤੇ ਫਿਰ ਕਹਿੰਦੇ ਵੀ ਇਹ ਪੱਤਰਕਾਰ ਨੂੰ ਦੱਬ ਲਓ ਜਿਵੇਂ ਦੱਬਿਆ ਜਾਂਦਾ। ਪਰ ਇਹ ਅਜਿਹਾ ਨਹੀਂ, ਜੇਕਰ ਤੁਹਾਡੇ ਫੋਨ ਕੀਤਾ ਗਿਆ ਹੈ ਤਾਂ ਤੁਸੀਂ ਆਪਣਾ ਪੱਖ ਰੱਖੋ। ਪਹਿਲੀ ਗੱਲ ਤਾਂ ਇੱਕ ਜ਼ਿੰਮੇਵਾਰ ਇਨਸਾਨ ਨੇ ਬਲਕਾਰ ਸਿੰਘ ਸਿੱਧੂ, ਉਹਨਾਂ ਨੂੰ ਇਹ ਚੀਜ਼ਾਂ ਸੋਚ ਸਮਝ ਕੇ ਗੱਲਬਾਤ ਕਰਨੀ ਚਾਹੀਦੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਹਰ ਇੱਕ ਦੇ ਹੱਥ ਵਿੱਚ ਫੋਨ ਆ, ਕਦੇ ਵੀ ਤੁਹਾਡੀ ਰਿਕਾਰਡਿੰਗ ਹੋ ਸਕਦੀ ਆ। ਆਮ ਇਨਸਾਨ ਦੀ ਰਿਕਾਰਡਿੰਗ ਹੋਣਾ ਤੇ ਇੱਕ ਅਹਿਮ ਬੰਦੇ ਦੀ ਰਿਕਾਰਡਿੰਗ ਹੋਣਾ ਇਹ ਕਿਤੇ ਨਾ ਕਿਤੇ ਨਿੰਦਣਯੋਗ ਬਣ ਜਾਂਦੀ ਹੈ ਤੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਹ ਚੀਜ਼ ਤੇ ਸੰਘਰਸ਼ ਕਰਾਂਗੇ।
ਜਿਹੜਾ ਆਪਣੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਹੋਇਆ ਹੈ, ਅਸੀਂ ਸਾਰੇ ਕੋਟਕਪੂਰਾ ਪ੍ਰੈਸ ਕਲੱਬ ਵੱਲੋਂ ਵੀ ਇਸ ਦੀ ਨਿਖੇਧੀ ਕਰਦੇ ਹਾਂ ਔਰ ਇੱਦਾਂ ਦੀਆਂ ਧੱਕੇਸ਼ਾਹੀਆਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ, ਕਿਉਂਕਿ ਪ੍ਰੈਸ ਹੈ, ਉਹਨੇ ਤਾਂ ਆਪਦੀਆਂ ਗੱਲਾਂ ਰੱਖਣੀਆਂ। ਜੋ ਲੋਕੀ ਸਾਨੂੰ ਕੁਝ ਦਿੰਦੇ ਆ ਜਾਂ ਸਾਨੂੰ ਕੋਈ ਪਤਾ ਲੱਗਦਾ ਤਾਂ ਇਹ ਪ੍ਰੈਸ 'ਚ ਇਹ ਸਾਰਾ ਕੁਛ ਲੋਕਾਂ ਸਾਹਮਣੇ ਗੱਲ ਆਉਂਦੀ ਹੈ, ਪਰ ਉਹਦੇ ਬਦਲੇ ਆਪਾਂ ਜੇ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗਲਤ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹਾਂ, ਰਲ ਮਿਲ ਕੇ ਹਾਂ। ਜੇ ਕੋਈ ਗਲਤ ਹੈ ਤਾਂ ਉਹਨੂੰ ਗਲਤ ਕਵਾਂਗੇ। ਇਸ ਲਈ ਅਸੀਂ ਮਤਲਬ ਰਲ ਮਿਲ ਕੇ ਚੱਲਾਂਗੇ। ਧੰਨਵਾਦ।
ਇਹ ਜਿਹੜੇ ਪਰਚਾ ਕੀਤਾ ਹੈ ਆਪਣੇ ਸਾਡੇ ਪੱਤਰਕਾਰ ਤੇ ਮਨਿੰਦਰਜੀਤ ਸਿੰਘ ਤੇ, ਉਹ ਬਹੁਤ ਹੀ ਗਲਤ ਹੈ। ਸਰਕਾਰ ਅਕਸਰ ਇਹੋ ਜਿਹੇ ਦਬਾਅ ਪਾਉਂਦੀ ਹੁੰਦੀ ਹੈ, ਜਿਹੜੇ ਪੱਤਰਕਾਰੀ ਕਰਦੇ ਹੈ ਔਰ ਸਹੀ ਪੱਤਰਕਾਰੀ ਕਰਦੇ ਹੈ, ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਪਰਚੇ ਹੁੰਦੇ। ਪਰਚਿਆਂ ਨਾਲ ਕੁਝ ਨਹੀਂ।